ਬੁੱਧਵਾਰ ਦੇਰ ਸ਼ਾਮ ਮੋਹਾਲੀ ਦੇ ਚੱਪੜਚਿੜੀ ਇਲਾਕੇ ਦੇ ਵਿੱਚ ਪੁਲਿਸ encounter ਹੋਇਆ, ਜਿਸ ਵਿੱਚ ਕੌਸ਼ਲ ਚੌਧਰੀ ਗੈਂਗ ਦਾ ਇੱਕ ਸ਼ੂਟਰ ਪੁਲਿਸ ਦੇ ਹੱਥੀਂ ਚੜ੍ਹ ਗਿਆ, ਜਦਕਿ ਇੱਕ ਹੋਰ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਸ਼ੂਟਰ ਦਾ ਨਾਮ ਬਨਵਾਰੀ ਦੱਸਿਆ ਗਿਆ ਹੈ। ਵੱਡੀ ਖਬਰ ਇਹ ਹੈ ਕਿ ਇਹ ਸ਼ੂਟਰ ਇੱਕ ਵਾਰ ਫਿਰ ਤੋਂ ਕਿਸੇ ਮਸ਼ਹੂਰ ਪੰਜਾਬੀ ਸਿੰਗਰ ਦੀ ਰੈਕੀ ਕਰਨ ਲਈ ਮੋਹਾਲੀ ਆਏ ਸੀ। ਬਨਵਾਰੀ ਦੇ ਪੈਰ 'ਚ ਗੋਲੀਆਂ ਲੱਗੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਮੋਹਾਲੀ ਦੇ 6 ਫੇਜ਼ ਸਿਵਲ ਹਸਪਤਾਲ ਭਰਤੀ ਕਰਾ ਦਿੱਤਾ ਗਿਆ ਹੈ।
ਅੱਜ ਮੋਹਾਲੀ ਪੁਲਿਸ ਨੂੰ ਇੱਕ ਟਿਪ ਮਿਲੀ ਹੋਈ ਸੀਗੀ ਕਿ ਕੁਝ ਸ਼ੂਟਰ ਸਾਡੇ ਏਰੀਆ ਵਿੱਚ ਕੁਝ ਨਾਮੀ ਕਿਸੇ ਸਿੰਗਰ ਦੀ ਰੈਕੀ ਕਰਨ ਵਾਸਤੇ ਆਏ ਹੋਏ ਸੀਗੇ ਔਰ ਹੋ ਸਕਦਾ ਸੀਗਾ ਕਿ ਉਹ ਕਿਸੇ ਵਾਰਦਾਤ ਨੂੰ ਵੀ ਅੰਜਾਮ ਦੇ ਪਾਉਂਦੇ। ਉਸ ਤੋਂ ਪਹਿਲੇ ਹੀ ਸਾਡੀ ਸਰਚ ਪਾਰਟੀਆਂ ਐਕਟੀਵੇਟਿਡ ਸੀਗੀ, ਸਵੇਰ ਤੋਂ ਹੀ ਸਰਚ ਅੰਡਰਵੇ ਸੀਗੀ ਤੇ ਸ਼ਾਮੀ ਇਹ ਦੋ ਬੰਦੇ ਬਾਈਕ ਤੇ ਪੁਲਿਸ ਨੂੰ ਥੋੜੇ ਸ਼ੱਕੀ ਦਿਸੇ, ਕਿਉਂਕਿ ਇਹਨਾਂ ਦੀ ਬਾਈਕ ਜੋ ਸੀਗੀ ਉਹ ਵੀ ਬਿਨਾਂ ਨੰਬਰ ਪਲੇਟ ਦੀ ਸੀਗੀ ਤੇ ਪੁਲਿਸ ਨੇ ਜਦੋਂ ਇਹਨਾਂ ਨੂੰ ਰੋਕਣ ਦਾ ਟਰਾਈ ਕੀਤਾ ਤਾਂ ਕਿ ਇਹਨਾਂ ਦੀ ਪੁੱਛਗਿੱਛ ਹੋ ਸਕੇ, ਇਹਨਾਂ ਨੇ ਫਰਸਟ ਇੰਸਟੈਂਸ ਵਿੱਚ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਆਪਣੀ ਬਾਈਕ ਭਜਾਈ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਫਾਇਰਿੰਗ ਕੀਤੀ ਤਾਂ ਪੁਲਿਸ ਨੇ ਰਿਟੈਲੀਏਸ਼ਨ 'ਚ ਫਾਇਰ ਕੀਤਾ ਤੇ ਉਹ ਜਵਾਬੀ ਕਾਰਵਾਈ 'ਚ ਇੱਕ ਬੰਦੇ ਤੇ ਗੋਲੀ ਵੱਜੀ ਔਰ ਬਾਈਕ ਡਿੱਗ ਪਈ ਤੇ ਬੰਦਾ ਵੀ ਉਹਦੇ ਨਾਲ ਡਿੱਗ ਪਿਆ ਤੇ ਦੂਜਾ ਬੰਦਾ ਜੋ ਸੀਗਾ ਬਾਈਕ ਤੇ, ਉਹ ਬੰਦਾ ਅੱਗੇ ਭੱਜ ਗਿਆ ਕਿਉਂਕਿ ਏਰੀਆ ਖੁੱਲਾ ਸੀਗਾ, ਸ਼ਾਮ ਦਾ ਸਮੇਂ ਸੀਗਾ ਤੇ ਵੈਜੀਟੇਸ਼ਨ ਕਾਫੀ ਸੀਗਾ ਤੇ ਬੰਦਾ ਅੱਗੇ ਭੱਜ ਗਿਆ।